ਹਾਂਜੀ, ਜਿੱਦਾਂ ਕਿ ਆਪਾਂ ਬੋਲ ਮਿੱਟੀ ਦੇ ਬਾਵਿਆਂ ਵਿੱਚ ਦੇਖਦੇ ਹਾਂ ਕਿ ਮਿੰਦੋ ਦਾ ਵਿਆਹ ਹੋ ਰਿਹਾ ਹੁੰਦਾ ਹੈ ਅਤੇ ਜਿਹੜਾ ਕਿ ਦੇਵ ਦੇ ਨਾਲ ਹੋ ਰਿਹਾ ਹੁੰਦਾ ਹੈ, ਅਤੇ ਦੇਵ ਉੱਥੇ ਸ਼ਗਨ ਕਰ ਰਿਹਾ ਹੁੰਦਾ, ਅਤੇ ਇੱਕ ਪਾਸੇ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਹੁੰਦਾ ਹੈ ਕਿਉਂਕਿ ਉਸ ਦਾ ਜ਼ਬਰਦਸਤੀ ਵਿਆਹ ਹੋ ਰਿਹਾ ਹੁੰਦਾ ਹੈ। ਉਹ ਕਰਵਾਉਣਾ ਵੀ ਚਾਹੁੰਦਾ ਹੁੰਦਾ ਹੈ ਅਤੇ ਨਹੀਂ ਵੀ ਕਰਵਾਉਣਾ ਚਾਹੁੰਦਾ, ਦੋ ਚਿੱਤਾ ਹੋਇਆ ਹੁੰਦਾ ਹੈ। ਅਤੇ ਫਿਰ ਉਹਨਾਂ ਨੂੰ ਕਹਿੰਦਾ ਹੈ ਕਿ ਮੈਨੂੰ ਕਿਸੇ ਕੋਈ ਗੱਲ ਤਾਂ ਕਰ ਲੈਣ ਦਿਓ ਮਿੰਦੋ ਨਾਲ, ਜਿਹੜਾ ਕਿਹੜਾ ਕੋਈ ਮੇਰੀ ਮਠਿਆਈ ਮੇਰੇ ਮੂੰਹ ਵਿੱਚ ਪਾ ਦਿੰਦਾ ਹੈ, ਪਲੀਜ਼ ਮੈਨੂੰ ਉਹਦੇ ਨਾਲ ਗੱਲ ਤਾਂ ਕਰ ਲੈਣ ਦਿਓ। ਅਤੇ ਫਿਰ ਕਹਿੰਦਾ ਇਹ ਤਾਂ ਬੋਲਦੀ ਹੀ ਨਹੀਂ ਮਿੰਦੋ ਬਾਰੇ ਕਹਿੰਦਾ, ਅਤੇ ਉਹ ਕਹਿੰਦਾ ਕੋਈ ਨਹੀਂ, ਉਹ ਸ਼ਰਮਾਉਂਦੀ ਹੈ ਤਾਂ। ਉਹ ਕਹਿੰਦਾ ਸ਼ਰਮਾਉਂਦੇ ਐਵੇਂ ਥੋੜ੍ਹਾ ਹੁੰਦੇ, ਸ਼ਰਮਾਉਂਦੇ ਤਾਂ ਹੋਰ ਤਰ੍ਹਾਂ ਹੁੰਦੇ ਆ। ਉਹ ਕਹਿੰਦਾ ਨਹੀਂ ਕੋਈ ਨਹੀਂ, ਠੀਕ ਹੋ ਜਾਏਗਾ, ਅਜੇ ਉਸ ਨੂੰ ਇਹ ਥੋੜ੍ਹਾ ਅਜੀਬ ਜਿਹਾ ਲੱਗ ਰਿਹਾ ਹੈ। ਇੱਥੇ ਹੀ ਫਿਰ ਜਦੋਂ ਉਸ ਨੂੰ ਕਹਿੰਦੇ ਹੈ ਕਿ ਚਲੋ ਹੁਣ ਤੁਰੋ, ਤੁਸੀਂ ਤੁਰ ਕੇ ਚੱਲੋ ਆਪਣੇ ਘਰ ਨੂੰ, ਅਤੇ ਉੱਥੇ ਹੀ ਉਹ ਕਹਿੰਦਾ ਹੈ ਚਲੋ ਲਿਆਓ ਗੱਡੀ, ਆਪਾਂ ਤੁਰ ਕੇ ਜਾਂਦੇ ਹਾਂ। ਅਤੇ ਉੱਥੇ ਹੀ ਉਸਦੀ ਸੱਸ ਕਹਿੰਦੀ ਹੈ ਦੇਵ ਦੀ ਕਿ ਤੂੰ ਉੱਧਰ ਕਿੱਧਰ ਤੁਰ ਕੇ ਜਾਣਾ ਹੈ, ਤੂੰ ਤਾਂ ਜਾਣਾ ਹੈ ਤਾਂ ਤੂੰ ਸਾਡੇ ਕੋਲ ਜਾਣਾ ਹੈ, ਨਾ ਕਿ ਤੂੰ ਇੱਧਰ ਜਾਣਾ ਹੈ, ਕਿਉਂਕਿ ਤੈਨੂੰ ਅਸੀਂ ਘਰ ਜਵਾਈ ਬਣਾਉਣਾ ਹੈ। ਜਦੋਂ ਇਹ ਗੱਲ ਸੁਣਦਾ ਹੈ ਤਾਂ ਦੇਵ ਨੂੰ ਝਟਕਾ ਲੱਗਦਾ ਹੈ ਅਤੇ ਉਹ ਕਹਿੰਦਾ ਘਰ ਜਵਾਈ, ਕਹਿੰਦਾ ਘਰ ਜਵਾਈ ਵਾਲੀ ਤਾਂ ਮੇਰੇ ਨਾਲ ਪਹਿਲਾਂ ਕੋਈ ਗੱਲ ਨਹੀਂ ਹੋਈ। ਕਹਿੰਦਾ ਕੋਈ ਗੱਲ ਨਹੀਂ, ਹੋ ਜਾਏਗੀ, ਹੁਣ ਘਰੇ ਜਾ ਕੇ ਗੱਲਾਂ ਹੀ ਹੋਣੀਆਂ ਨੇ। ਇਸੇ ਤਰ੍ਹਾਂ ਉਹ ਨਵੀਂ ਨੂੰ ਕਹਿੰਦਾ ਹੈ ਕਿ ਤੁਸੀਂ ਤਾਂ ਯਾਰ ਮੈਨੂੰ ਫਸਾ ਕੇ ਰੱਖਤਾ, ਮੈਨੂੰ ਉੱਤੋਂ ਆਉਂਦੇ ਨੇ ਕਿ ਘਰ ਜਵਾਈ ਬਣ ਜਾ, ਮੈਂ ਘਰ ਜਵਾਈ ਕਿਵੇਂ ਬਣ ਕੇ ਰਹਿ ਰਹਾਂਗਾ। ਫਿਰ ਇੱਥੇ ਹੀ ਉਹ ਦੇ ਮਿੰਦੋ ਪਲੇਟ ਰਾਹੀਂ ਸੁੱਟ ਰਹੀ ਹੁੰਦੀ ਹੈ ਚੌਲ, ਅਤੇ ਉੱਥੇ ਹੀ ਉਹ ਆਂਦਾ ਹੈ ਕਿ ਇਹ ਤਾਂ ਮੈਨੂੰ ਸੁੱਟਣੇ ਚਾਹੀਦੇ ਹਨ। ਅਤੇ ਦੂਜੇ ਪਾਸੇ ਇਹ ਤਿੰਨੇ ਦੇਖ ਰਹੇ ਹੁੰਦੇ ਹਨ ਕਿਉਂਕਿ ਉਹਨਾਂ ਦੀਆਂ ਉਮੀਦਾਂ 'ਤੇ ਸਾਰਾ ਪਾਣੀ ਫਿਰ ਚੁੱਕਿਆ ਹੁੰਦਾ। ਇਸ ਕਰਕੇ ਇੱਕ ਪਾਸੇ ਖੜ੍ਹੇ ਹੋਏ ਦੇਖਦੇ ਤਮਾਸ਼ਾ ਬਹੁਤ ਅਜੀਬ ਫੀਲ ਕਰਦੇ ਨੇ। ਅਤੇ ਇੱਥੇ ਹੀ ਉਹ ਆਪਣੀ ਕੁੜੀ ਦੀ ਡੋਲੀ ਤੋਰ ਰਹੇ ਹੁੰਦੇ ਨੇ ਅਤੇ ਭੈਣਾਂ ਰੋ ਰਹੀਆਂ ਹੁੰਦੀਆਂ ਨੇ। ਅਤੇ ਫਿਰ ਇੱਥੇ ਅੱਗੇ ਘਰੇ ਜਦੋਂ ਆਉਂਦੇ ਨੇ ਅਤੇ ਫਿਰ ਅੱਗੇ ਸਾਲੀਆਂ ਨਾਕਾ ਲਾ ਕੇ ਖੜ੍ਹਦੀਆਂ ਨੇ ਅਤੇ ਕਹਿੰਦੀਆਂ ਨੇ ਹੁਣ ਤੁਸੀਂ ਇੱਥੋਂ ਭੱਜ ਨਹੀਂ ਸਕਦੇ, ਪਹਿਲਾਂ ਤੁਸੀਂ ਭੱਜ ਚੁੱਕੇ ਜੇ, ਦੇਵ ਪੈਸੇ ਨਹੀਂ ਦਿੰਦਾ, ਕਦੇ ਕਿਸੇ ਤੋਂ ਮੰਗਦਾ ਹੈ ਅਤੇ ਕਦੇ ਕਿਸੇ ਤੋਂ। ਅਤੇ ਇੱਥੇ ਹੀ ਉਹ ਪੈਸੇ ਨਾ ਦੇ ਕੇ ਹੀ ਅਗਾਂਹ ਲੰਘ ਦੀ ਕੋਸ਼ਿਸ਼ ਕਰਦਾ ਹੈ, ਅਤੇ ਜਿੱਥੇ ਕਿ ਉਸ ਨੂੰ ਲੰਘਣ ਵੀ ਦਿੰਦੀਆਂ। ਕਹਿੰਦਾ ਹੈ ਜੇ ਨਹੀਂ ਲੰਘਣ ਦਓਗੀਆਂ ਤਾਂ ਮੈਂ ਵਾਪਸ ਚਲਾ ਜਾਵਾਂਗਾ, ਮੈਂ ਤਾਂ ਅੱਗੇ ਹੀ ਫਸ ਗਿਆ ਹਾਂ। ਇਸੇ ਤਰ੍ਹਾਂ ਹੀ ਫਿਰ ਉਹ ਅੱਗੇ ਲੰਘ ਜਾਂਦਾ ਹੈ ਅਤੇ ਅੱਗੇ ਲੰਘ ਕੇ ਜਦੋਂ ਉਸ ਨੂੰ ਅੱਗੇ ਬਿਠਾਇਆ ਜਾਂਦਾ ਹੈ ਅਤੇ ਫਿਰ ਉਸਦੀ ਮਾਂ ਕਹਿੰਦੀ ਹੈ ਲਿਆਓ ਮੈਂ ਸ਼ਗਨ ਵਿਹਾਰ ਕਰ ਲਵਾਂ, ਮੂੰਹ ਮਿੱਠਾ ਕਰਾ ਦੇਵਾਂ। ਇੱਥੇ ਹੀ ਉਹਨਾਂ ਨੂੰ ਬਿਠਾ ਕੇ ਮੂੰਹ ਮਿੱਠਾ ਕਰਾਇਆ ਜਾਂਦਾ ਹੈ। ਅਤੇ ਇੱਥੇ ਹੀ ਮਿੰਦੋ ਦੀ ਮਾਂ ਕਹਿੰਦੀ ਹੈ ਲਿਆਓ ਮੈਂ ਵੀ ਕਰਾ ਦੇਵਾਂ। ਅਤੇ ਇਹ ਦੇਵ ਕਹਿ ਰਿਹਾ ਹੁੰਦਾ ਹੈ ਕਿ ਮੈਂ ਬਾਥਰੂਮ ਜਾਣਾ, ਮੈਨੂੰ ਕੋਈ ਜਾਣ ਦੇਵੇਗਾ ਜਾਂ ਨਹੀਂ ਜਾਣ ਦੇਵੇਗਾ। ਮੈਨੂੰ ਹੁਣ ਇੱਥੇ ਬਹਿ ਕੇ ਮਹਿਸੂਸ ਹੋ ਰਿਹਾ ਹੈ ਕਿ ਕੁੜੀ ਲਈ ਕਿੰਨਾ ਔਖਾ ਹੁੰਦਾ ਹੈ ਕਿ ਅਗਲੇ ਘਰ ਜਾ ਕੇ ਰਹਿਣਾ। ਜਿਵੇਂ ਹੁਣ ਮੈਂ ਤਾਂ ਫਿਰ ਤੁਹਾਡੇ ਨਾਲ ਗੱਲ ਕਰ ਸਕਦਾ ਹਾਂ ਕਿਉਂਕਿ ਮੇਰੇ ਨਾਲ ਮੇਰੀ ਕਿਰਨ ਭਾਬੀ ਹੈਗੀ ਹੈ, ਅਤੇ ਜੇ ਨਾ ਹੁੰਦੀ ਤਾਂ ਕਿੰਨਾ ਔਖਾ ਹੋਣਾ ਸੀ। ਇੱਧਰ ਇਹ ਦੇਖਦੀਆਂ ਹਨ ਕਿ ਕਿੱਥੋਂ ਦਾ ਮਲੰਗ ਪੇਸ਼ ਪੈ ਗਿਆ ਹੈ ਜਿਸ ਨੂੰ ਕੁਛ ਵੀ ਨਹੀਂ ਹੁੰਦਾ, ਅਤੇ ਸੜੀਆਂ ਭੁੱਜੀਆਂ ਤਮਾਸ਼ਾ ਵੇਖ ਰਹੀਆਂ ਹੁੰਦੀਆਂ ਨੇ। ਫਿਰ ਉਹਦਾ ਵੱਡਾ ਭਰਾ ਘਰ ਚਲਾ ਜਾਂਦਾ ਅੰਦਰ ਅਤੇ ਆਪਦੀ ਘਰ ਵਾਲੀ ਨਾਲ ਜਾ ਕੇ ਗੁੱਸੇ ਹੁੰਦਾ ਹੁੰਦਾ ਹੈ ਕਿ ਤੂੰ ਸਾਰੀਆਂ ਉਮੀਦਾਂ 'ਤੇ ਮੇਰੀਆਂ ਪਾਣੀ ਫੇਰ ਦਿੱਤਾ, ਤੂੰ ਜੇ ਉਹ ਪੇਪਰ ਲੁਕੋ ਕੇ ਰੱਖੇ ਹੁੰਦੇ ਤਾਂ ਅੱਜ ਇਹ ਸਭ ਕੁਝ ਨਹੀਂ ਹੋਣਾ ਸੀ। ਅਤੇ ਮਾ ਉਸ ਨੇ ਆਪਣੇ ਨੰਬਰ ਬਣਾ ਲਿਆ ਮਨਪ੍ਰੀਤ ਨੇ ਸਾਰਾ ਸੱਚ ਦੱਸ ਕੇ, ਅਤੇ ਉਸ ਨੂੰ ਦੋਵੇਂ ਜੀਅ ਕਹਿੰਦੇ ਹਨ ਕਿ ਤੇਰੇ ਘਰ ਵਾਲੇ ਨੇ ਸਾਰੀਆਂ ਉਮੀਦਾਂ 'ਤੇ ਪਾਣੀ ਫੇਰ ਦਿੱਤਾ। ਉਹ ਕਹਿੰਦਾ ਤਾਂ ਉਹ ਕਹਿੰਦੀ ਤੁਹਾਡੀਆਂ ਤਾਂ ਉਮੀਦਾਂ 'ਤੇ ਪਾਣੀ ਹੀ ਫੇਰਿਆ ਹੈ, ਮੇਰੇ ਤਾਂ ਚਪੇੜ ਵੀ ਮਾਰੀ ਹੈ ਸਾਰਿਆਂ ਦੇ ਸਾਹਮਣੇ, ਮੈਨੂੰ ਦੱਸੋ ਮੈਂ ਤਾਂ ਉਹ ਵੀ ਬਦਲਾ ਲੈਣਾ ਹੈ। ਹੁਣ ਆਪਾਂ ਤਿੰਨੇ ਰਲ ਕੇ ਇਹਨਾਂ ਦੇ ਸਾਹਮਣੇ ਚੰਗੇ ਬਣਾਂਗੇ। ਉਹ ਕਹਿੰਦਾ ਹੈ ਕਿ ਵੱਡਾ ਭਰਾ ਕਹਿੰਦਾ ਮੇਰੀ ਤਾਂ ਇਸ ਨੇ ਉਹ ਵੀ ਬੇਇੱਜ਼ਤੀ ਕਰਾ ਦਿੱਤੀ ਸਾਰਿਆਂ ਲੋਕਾਂ ਸਾਹਮਣੇ, ਆਪ ਸਿਆਣਾ ਬਣ ਗਿਆ ਅਤੇ ਮੈਨੂੰ ਮਾੜਾ ਦਿਖਾ ਦਿੱਤਾ। ਫਿਰ ਇਹ ਪਲਾਨਿੰਗ ਕਰਦੇ ਨੇ ਕਿ ਹੁਣ ਤਿੰਨੇ ਹੀ ਇਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਉਣਗੇ। ਦੂਜੇ ਪਾਸੇ ਉਹ ਬਾਥਰੂਮ ਵਿੱਚ ਵੜਿਆ ਹੁੰਦਾ ਹੈ ਦੇਵ, ਅਤੇ ਨਵੀ ਬਾਹਰ ਖੜ੍ਹਾ ਉਸ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ ਅਤੇ ਕਹਿੰਦਾ ਹੈ ਕਿ ਬਾਹਰ ਨਿਕਲ ਆ, ਕੀ ਕਰਨ ਲੱਗ ਪਿਆ ਹੈ ਇੰਨਾ ਟਾਈਮ? ਫਿਰ ਉਹ ਬਾਹਰ ਆਉਂਦਾ ਹੈ ਅਤੇ ਫਿਰ ਦੱਸਦਾ ਹੈ ਕਿ ਕਿੰਨਾ ਔਖਾ ਮੈਂ ਕਿਵੇਂ ਇੱਥੇ ਕਰ ਰਵਾਂਗਾ, ਮੈਨੂੰ ਤਾਂ ਬਹੁਤ ਔਖਾ ਹੋ ਗਿਆ। ਜੇ ਮੈਨੂੰ ਪਤਾ ਹੁੰਦਾ, ਮੇਰੇ ਦਿਲ 'ਚ ਕਿੰਨੇ ਅਰਮਾਨ ਸੀ ਕਿ ਹਾਂ ਮੈਂ ਆਪਦੀ ਘਰਵਾਲੀ ਨੂੰ ਆਪਦਾ ਘਰ ਵਿਖਾਵਾਂਗਾ। ਨਵੀਂ ਕਹਿੰਦਾ ਇਹ ਘਰ ਵਿਖਾ ਦੀ। ਉਹ ਕਹਿੰਦਾ ਇਸ ਘਰ ਬਾਰੇ ਤਾਂ ਮੈਨੂੰ ਵੀ ਨਹੀਂ ਹਾਲੇ ਪਤਾ ਅਤੇ ਮੈਂ ਉਸ ਨੂੰ ਕੀ ਵਿਖਾਉਣਾ ਹੈ। ਇੱਥੇ ਹੀ ਹੋਰ ਵੀ ਗੱਲਾਂ ਕਰਦਾ ਕਿ ਕੁੜੀ ਲਈ ਕਿੰਨਾ ਔਖਾ ਹੁੰਦਾ, ਇੱਥੇ ਹੀ ਮਹਿਸੂਸ ਹੁੰਦਾ, ਮੈਂ ਤਾਂ ਯਾਰ ਫਸ ਗਿਆ, ਮੈਂ ਹੁਣ ਕਿਵੇਂ ਕੀ ਕਰਾਂਗਾ। ਉਹ ਕਹਿੰਦਾ ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਕੁਝ ਸੈੱਟ ਹੋ ਜਾਏਗਾ, ਇੱਕ ਵਾਰੀ ਤੂੰ ਆਂਦਾ ਇੱਕ ਵਾਰੀ ਕੀ ਹੋਰ ਕਰਨਾ ਹੈ, ਇੰਨਾ ਕੁਝ ਤਾਂ ਹੋ ਗਿਆ, ਹੁਣ ਤਾਂ ਮੈਨੂੰ ਇੱਥੇ ਨੂੰਹਾਂ ਵਾਂਗੂ ਰਹਿਣਾ ਪੈਣਾ ਹੈ। ਕਿੱਥੇ ਮੈਂ ਚੌੜਾ ਹੋ ਹੋ ਕੇ ਤੁਰਨਾ ਸੀ ਅਤੇ ਹੁਣ ਮੈਨੂੰ ਕਿੱਥੇ ਪੁੱਛ ਪੁੱਛ ਕੇ ਕਦਮ ਰੱਖਣਾ ਪੈਣਾ ਹੈ। ਇਹ ਦੋਵੇਂ ਗੱਲਾਂ ਕਰ ਰਹੇ ਹੁੰਦੇ ਹਨ ਅਤੇ ਉੱਤੋਂ ਅਮਰ ਆ ਜਾਂਦਾ ਹੈ ਅਤੇ ਫਿਰ ਉਸ ਨੂੰ ਕਹਿੰਦਾ ਹੈ ਕੌਣ ਹੈ ਲੰਬਾ ਜਿਹਾ? ਉਹ ਕਹਿੰਦਾ ਤੇਰਾ ਸਾਂਢੂ ਏ, ਜਿਹੜੀ ਉਹਨਾਂ ਦੀ ਵਿੱਚ ਛੋਟੀ ਕੁੜੀ ਹੈ ਉਸ ਦਾ ਘਰ ਵਾਲਾ। ਉਹ ਕਹਿੰਦਾ ਫਿਰ ਛੋਟੀ ਕੁੜੀ ਦਾ ਪਹਿਲਾਂ ਵਿਆਹ ਕਿਉਂ ਹੋ ਗਿਆ, ਕਿਤੇ ਮਿੰਦੋ ਦਾ ਤਲਾਕ ਤਾਂ ਨਹੀਂ ਹੋਇਆ? ਅਤੇ ਉਹ ਕਹਿੰਦਾ ਹੈ ਨਹੀਂ ਨਹੀਂ, ਇਹ ਤਾਂ ਵੈਸੇ ਹੀ ਜ਼ਿੰਮੇਵਾਰ ਕੁੜੀ ਸੀ ਇਸ ਕਰਕੇ। ਫਿਰ ਇੱਥੇ ਹੀ ਉਸ ਤੋਂ ਪੁੱਛਦਾ ਹੈ ਅਤੇ ਇੱਥੇ ਹੀ ਉਹਨਾਂ ਦਾ ਵੱਡਾ ਜਵਾਈ ਆ ਜਾਂਦਾ ਹੈ, ਜੋ ਕਹਿੰਦਾ ਹੈ ਤੂੰ ਮੇਰਾ ਭਰਾ ਹੈ ਅਤੇ ਮੇਰੇ ਨਾਲ ਹੀ ਰਹਿਣਾ ਹੈ, ਤੂੰ ਇਸ ਦੇ ਨਾਲ ਨਹੀਂ, ਮੈਂ ਤੈਨੂੰ ਸਾਰਿਆਂ ਬਾਰੇ ਦੱਸਾਂਗਾ ਕੌਣ ਕਿੱਦਾਂ ਦਾ ਹੈ, ਕੌਣ ਕਿੱਦਾਂ ਦਾ। ਇੱਥੇ ਹੀ ਉਹ ਉਸ ਦੀ ਬਾਂਹ ਫੜ ਕੇ ਲੈ ਜਾਂਦਾ ਹੈ ਅਤੇ ਨਵੀਂ ਦੇ ਕੋਲ ਖੜ੍ਹਾ ਅਮਰ ਦੇਖ ਰਿਹਾ ਹੁੰਦਾ ਹੈ ਅਤੇ ਇੱਥੇ ਹੀ ਐਂਡਿੰਗ ਹੋ ਜਾਂਦੀ। ਹੁਣ ਅੱਗੇ ਦੇਖਾਂਗੇ ਕਿ ਦੇਵ ਹੋਰ ਕੀ ਕੀ ਤਮਾਸ਼ੇ ਲਾਏਗਾ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।